कराया वो बोल रहा हूँ।
अरे नहीं भैया, वो हमारा खुद का
डेढ़ सौ मीटर
मॉल रोड से।
नैनीताल बोलिए, ये नैनी लेक नैनीताल है, ये नैनीताल का व्यू पॉइंट है।
ਵਾਹ, ਸ਼ਾਮ ਨੂੰ ਤਾਲ ਤਾਲ ਮਤਲਬ ਲੇਕ ਹੀ ਕਹਿੰਦੇ, ਨੈਣੀ ਲੇਕ।
पीछे लोग।
ਅਸੀਂ ਮਾਲ ਰੋਡ ਵੱਲ।
कोई छोड़ दे लगे जवानी।
ਟੂਰ ਦਾ ਦੂਜਾ ਦਿਨ ਤੇ ਅਸੀਂ ਚੱਲੇ ਆ ਹੁਣ ਨੈਣੀਤਾਲ। ਹਰਿਦੁਆਰ ਸੇ ਰਾਤੀ ਆਪਾਂ ਦੇਖਿਆ ਆ, ਆਰਤੀ ਵੀ ਦੇਖੀ ਗੰਗਾ ਮਈਆ ਦੀ। ਔਰ ਇਹ ਉਹ ਗੰਗਾ ਵਾਲਾ ਪੁਲ ਜਿਹਦੇ ਇੱਧਰਲੇ ਰਾਈਟ ਲੈਫਟ ਹੈਂਡ ਆਪਣੇ ਹੈਗਾ ਆ ਹਰ ਕੀ ਪੌੜੀ, ਜਿੱਥੇ ਰਾਤੀ ਆਪਾਂ ਸੀਗੇ। ਆਪਾਂ ਹੁਣ ਜਾਣਾ ਆ ਨੈਣੀਤਾਲ ਤੇ ਨੈਣੀਤਾਲ ਇੱਥੋਂ ਹੈਗਾ ਆ ਦੋ ਲਗਭਗ ਦੋ ਸੌ ਪੰਜਾਹ ਕਿਲੋਮੀਟਰ ਤੇ ਪੰਜ ਘੰਟੇ ਦਾ ਸਫ਼ਰ ਹੈ। ਇਸ ਕਰਕੇ ਆਪਾਂ ਨਿਕਲ ਚੁੱਕੇ ਹਾਂ। ਇਸ ਟਾਈਮ ਸਾਢੇ ਅੱਠ ਹੋਏ ਆ ਤੇ ਉਮੀਦ ਆ ਕਿ ਪੰਜ ਲਾ ਛੇ ਘੰਟੇ 'ਚ ਆਪਾਂ ਪਹੁੰਚ ਜਾਵਾਂਗੇ ਦੋ ਤਿੰਨ ਵਜੇ ਦੇ ਵਿਚਾਲੇ। ਪਹੁੰਚਣਾ ਜ਼ਰੂਰੀ ਆ, ਤਾਂ ਹੀ ਆਪਾਂ ਨੈਣੀਤਾਲ ਨੂੰ ਦੇਖ ਸਕਾਂਗੇ। ਚੱਲਦੇ ਹਾਂ ਆਪਾਂ ਨੈਣੀਤਾਲ। ਨੈਣੀਤਾਲ ਇੱਥੋਂ ਲਿਖਿਆ ਆ ਦੋ ਸੌ ਉਨੱਤੀ ਕਿਲੋਮੀਟਰ, ਜਿਹੜਾ ਬੋਰਡ ਸਾਹਮਣੇ ਦਿਖ ਰਿਹਾ ਆ ਉੱਥੋਂ। ਅਸੀਂ ਹਰਿਦੁਆਰ ਤੋਂ ਥੋੜਾ ਬਾਹਰ ਆ ਗਏ ਹਾਂ ਤੇ ਹੁਣ ਅਸੀਂ ਚੱਲ ਪਏ ਹਾਂ ਨੈਣੀਤਾਲ ਰੋਡ ਤੇ। ਔਰ ਦੇਖੋ ਗੰਗਾ ਕਿੰਨੀ ਵੱਡੀ ਨਦੀ ਆ। ਗੰਗਾ ਭਾਰਤ ਦੀ ਸਭ ਤੋਂ ਵੱਡੀ ਲੰਬੀ ਵੱਡੀ ਲੰਬੀ ਨਦੀ ਆ ਇਹ, ਪੱਚੀ ਸੌ ਪੱਚੀ ਕਿਲੋਮੀਟਰ ਹੈ ਸ਼ਾਇਦ ਇਹ। ਔਰ ਸਾਹਮਣੇ ਇੱਥੋਂ ਮੈਦਾਨੀ ਇਲਾਕਾ ਸ਼ੁਰੂ ਹੁੰਦਾ ਅਸਲ ਵਿੱਚ, ਤੇ ਮੋਹਰਲਾ ਪਾਸਾ ਸਾਰਾ ਜਿਹੜਾ ਆਪਾਂ ਪਹਾੜੀ ਸ਼ੁਰੂ ਆ ਹੁਣ। ਹੁਣ ਨੈਣੀਤਾਲ ਤੱਕ ਆਪਾਂ ਨੂੰ ਥੋੜ੍ਹੇ ਥੋੜ੍ਹੇ ਪਹਾੜ ਮਿਲ ਜਾਣੇ ਆ ਤੇ ਹਰਿਦੁਆਰ ਤੱਕ ਔਰ ਦੇਹਰਾਦੂਨ ਤੱਕ ਆਪਾਂ ਨੂੰ ਪਹਾੜ ਨਹੀਂ ਮਿਲਦੇ, ਆਪਾਂ ਨੂੰ ਮੈਦਾਨੀ ਮਿਲਦੀ ਇਲਾਕਾ ਸਾਰਾ। ਇਹ ਤਾਂ ਹੀ ਇੱਥੇ ਹੀ ਗੰਗਾ ਮੈਦਾਨੀ ਇਲਾਕਾ ਹੀ ਪ੍ਰਵੇਸ਼ ਕਰਦੀ, ਇੱਥੇ ਕਹਿੰਦੇ ਆ ਵੀ ਇੱਥੋਂ ਸ਼ੁਰੂ ਪ੍ਰਵੇਸ਼ ਕਰਦੀ ਆ ਤੇ ਇੱਥੇ ਹੀ ਪੂਜਾ ਹੁੰਦੀ ਫਿਰ ਉਹਨਾਂ ਦੀ। ਇਸ ਟਾਈਮ ਮੈਂ ਖੜ੍ਹਾ ਆ ਖਾਲਸਾ ਪੰਜਾਬੀ ਢਾਬਾ, ਕਿਉਂਕਿ ਸਵੇਰ ਦਾ ਟਾਈਮ ਆ, ਬੱਚਿਆਂ ਨੂੰ ਨਾਸ਼ਤਾ ਵੀ ਕਰਾਉਣਾ ਪੈਣਾ। ਨਾਸ਼ਤਾ ਕਰਾ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ ਨੈਣੀਤਾਲ ਵੱਲ। ਇਸ ਪਾਸੇ ਜਾਣਾ ਆਪਾਂ ਨੈਣੀਤਾਲ ਵੱਲ। ਇਹ ਹਰਿਦੁਆਰ ਤੋਂ ਨਿਕਲਦੇ ਸਾਰੇ ਹੀ ਹਜੇ ਨਿਕਲੇ ਹੀ ਆਪਾਂ ਹਜੇ। ਤੇ ਦੋ ਢਾਬੇ ਇੱਥੇ, ਖਹਿਰਾ ਪੰਜਾਬੀ ਢਾਬਾ ਤੇ ਆਹ ਖਾਲਸਾ ਪੰਜਾਬੀ ਢਾਬਾ ਆ। ਇੱਥੇ ਬ੍ਰੇਕ ਲੱਗ ਗਈ, ਉੱਥੇ ਆਪਾਂ ਖੜ੍ਹ ਗਏ ਆ। ਇਹ ਆਹ ਦੇਖੋ ਅੱਗੇ ਖਹਿਰਾ ਪੰਜਾਬੀ ਢਾਬਾ। ਸੜਕ ਹਜੇ ਤੱਕ ਤਾਂ ਠੀਕ ਹੈ ਜੀ, ਜਿੱਦੇ ਬਾਹਰ ਨਿਕਲੇ ਆ ਹਾਈਵੇ ਤੱਕ। ਬਾਕੀ ਆਪਾਂ ਹੁਣ ਨਾਸ਼ਤਾ ਕਰਕੇ ਜਲਦੀ ਜਲਦੀ ਨਿਕਲਦੇ ਹਾਂ ਨੈਣੀਤਾਲ ਵੱਲ। ਰਾਜਾ ਜੀ ਨੈਸ਼ਨਲ ਪਾਰਕ ਜਾਣਾ ਸੀ, ਪਰ ਰਾਤੀ ਜਦੋਂ ਦਾ ਦੂਸਰਾ ਦੇਖਿਆ, ਸ਼ਡਿਊਲ ਦੇਖਿਆ, ਤਾਂ ਉਹ ਸਫਾਰੀ ਆ, ਢਾਈ ਤਿੰਨ ਘੰਟੇ ਦੀ ਸਫਾਰੀ ਹੈ, ਬੁਕਿੰਗ ਹੋ ਕੇ ਔਰ ਟਾਈਮ ਲੱਗਣਾ ਸੀ ਉਹਦੇ ਲਈ। ਫਿਰ ਆਪਾਂ ਰਾਤ ਨੂੰ ਨੈਣੀਤਾਲ ਲੇਟ ਹੋ ਜਾਣਾ ਸੀ, ਇਸ ਕਰਕੇ ਆਪਾਂ ਛੱਡਤੀ ਆ ਰਾਜਾ ਜੀ ਨੈਸ਼ਨਲ ਪਾਰਕ ਵਾਲੀ, ਨੈਕਸਟ ਟਾਈਮ ਦੇਖਾਂਗੇ।
ਅਸੀਂ ਲੰਘ ਰਹੇ ਹਾਂ ਨਜ਼ੀਬਾਬਾਦ ਵਿੱਚੋਂ, ਤੇ ਨਜ਼ੀਬਾਬਾਦ ਵਿੱਚੋਂ ਲੰਘ ਕੇ ਇੱਥੋਂ ਦੋ ਸੌ ਤੇਤੀ ਕਿਲੋਮੀਟਰ ਨੈਣੀਤਾਲ ਪਿਆ ਹਜੇ ਵੀ। ਸ਼ਹਿਰ ਚੋਂ ਲੰਘੇ ਅਸੀਂ ਤੇ ਨਜ਼ੀਬਾਬਾਦ ਲਗਭਗ ਮੁਸਲਿਮ ਏਰੀਆ ਲੱਗਿਆ ਸਾਨੂੰ। ਕਾਫੀ ਦੁਕਾਨਾਂ ਸੀਗੀਆਂ ਡਿਸ਼ਿਜ਼, ਮੁਸਲਿਮ ਡਿਸ਼। ਤੇ ਹੁਣ ਆਪਾਂ ਬਾਹਰ ਨਿਕਲ ਗਏ ਹਾਂ ਨਜ਼ੀਬਾਬਾਦ ਤੋਂ ਨੈਣੀਤਾਲ ਵੱਲ ਨੂੰ। ਦੋ ਸੌ ਤੇਤੀ ਕਿਲੋਮੀਟਰ ਮੀਨਜ਼ ਚਾਰ ਸਾਢੇ ਚਾਰ ਘੰਟੇ ਹਜੇ ਵੀ ਲੱਗਣੇ ਆ। ਔਰ ਪੁਲ ਦੇ ਉੱਪਰ ਲੰਘ ਰਹੇ ਹਾਂ, ਇੱਧਰ ਨੂੰ ਮੁੜਨਾ ਕਹਿੰਦੇ ਜੀ। ਹਾਂ, ਉਹ ਰਸਤਾ ਹੈਗਾ। ਹਾਂ ਇੱਥੇ ਇਹਦਾ ਪੈਟਰੋਲ ਦਿਖਾ ਲ। ਪੈਟਰੋਲ ਇੱਥੇ ਪਚਾਨਵੇਂ ਰੁਪਈਏ ਆ, ਜਿਹੜਾ ਆਪਣਾ ਪੰਜਾਬ ਵਿੱਚ ਆ ਉਹ ਅਠਾਨਵੇਂ ਸਾਢੇ ਅਠਾਨਵੇਂ ਆ ਇਸ ਟਾਈਮ। ਚਾਰ ਹਜ਼ਾਰ ਚਾਰ ਰੁਪਏ ਦਾ ਫਰਕ ਆ ਆਪਣਾ। ਦੁਪਹਿਰ ਦਾ ਇੱਕ ਵੱਜ ਗਿਆ ਤੇ ਮੈਂ ਇਸ ਟਾਈਮ ਖੜ੍ਹਾ ਆ ਬਾਜਪੁਰ ਰੋਡ 'ਤੇ, ਕਾਸ਼ੀਪੁਰ ਤੋਂ ਸਾਈਡ 'ਤੇ, ਕਾਸ਼ੀਪੁਰ ਸਾਈਡ 'ਤੇ ਰਹਿ ਗਿਆ ਤੇ ਇਹ ਹੈਗਾ ਯਾਦਵ ਹੋਟਲ ਆ। ਦੁਪਹਿਰ ਨੂੰ ਤਾਂ ਬੱਚਿਆਂ ਨੂੰ ਭੁੱਖ ਲੱਗ ਗਈ ਆ, ਕੁਛ ਖਾ ਪੀ ਕੇ ਫਿਰ ਚੱਲਦੇ ਹਾਂ ਅੱਗੇ ਨੂੰ। ਹਜੇ ਇੱਥੋਂ ਨੈਣੀਤਾਲ ਸੌ ਕਿਲੋਮੀਟਰ ਦੇ ਕਰੀਬ ਅੱਗੇ ਹੈਗਾ ਆ, ਇਹ ਦੋ ਘੰਟੇ ਸਫ਼ਰ ਹੋਰ ਪਿਆ ਹਜੇ। ਮਤਲਬ ਟਾਈਮ ਲੱਗਦਾ ਜਾਣ ਨੂੰ, ਹਾਲਾਂਕਿ ਪਲੇਨ ਏਰੀਆ ਪਰ ਕਿਤੇ ਕਿਤੇ ਸੜਕ ਟੁੱਟੀ ਮਿਲਦੀ ਆ। ਹਾਈਵੇ ਪੂਰਾ ਬਣਿਆ ਨਹੀਂ ਹੈਗਾ ਹਜੇ ਹਾਈਵੇ। ਬੱਚੇ ਅੰਦਰ ਬੈਠੇ ਆਪਣਾ ਖਾਣ ਪੀਣ ਕਰ ਰਹੇ ਆ। ਹਰਮਨ ਦੇਖਿਆ, ਹਰਮਨ ਕੀ ਖਾਂਦੀ? ਇਹ ਤਾਂ ਮੈਗੀਆਂ ਲਾ ਕੇ ਬੈਠੇ, ਮੈਗੀਆਂ। ਹਮ ਕਿੱਦਾਂ ਲੱਗੀ ਹੈਪੀ ਮੈਗੀ, ਕਿੱਦਾਂ ਲੱਗੀ?
ਵਧੀਆ।
ਵਧੀਆ ਲੱਗੀ। ਸਾਨੂੰ ਹਾਈਵੇ ਤੋਂ ਥੱਲੇ ਧਰਤਾ ਗੂਗਲ ਮੈਪ ਰਾਹੀਂ, ਤੇ ਮੈਂ ਹੁਣ ਚੈੱਕ ਕੀਤਾ ਆ ਕਿ ਆ ਦੇਖੋ ਉਹ ਜਿਹੜਾ ਹਾਈਵੇ ਉਹ ਰੁਦਰ ਰੁਦਰਪੁਰ ਨੂੰ ਜਾ ਰਿਹਾ। ਹੁਣ ਇਹ ਹੈਗਾ ਦੋਰਾਹਾ ਤੋਂ ਵਾਪਸ ਥੱਲੇ ਨੂੰ ਮੁੜੇ ਆ, ਔਰ ਨੈਣੀਤਾਲ ਇੱਥੋਂ ਨੱਬੇ ਕਿਲੋਮੀਟਰ ਅੱਗੇ ਹੈਗਾ ਆ।
ਨੈਨੀਤਾਲ ਇੱਧਰ।
ਆਪਾਂ ਹੁਣ ਇੱਥੋਂ ਨੈਣੀਤਾਲ ਸਿੱਧਾ ਰਸਤਾ ਦਿਖਾ ਰਿਹਾ ਗੂਗਲ ਮੈਪ, ਆਪਾਂ ਉੱਧਰ ਨੂੰ ਜਾਣਾ ਆ। ਠੀਕ ਹੈ, ਇਹ ਦੋਰਾਹਾ ਆ, ਉਹ ਲੱਗਿਆ ਨੈਣੀਤਾਲ ਰਾਮਪੁਰ, ਉਹ ਰਸਤਾ ਹੈ ਨੈਣੀਤਾਲ ਰਾਮਪੁਰ। ਓਕੇ।
ਰਸਤਾ ਦੇਖੋ ਕਿੰਨਾ ਸੋਹਣਾ ਆਇਆ, ਜਦ ਤੁਰੇ ਹੋਏ ਆ। ਇੱਥੋਂ ਨੈਣੀਤਾਲ ਸਿਰਫ ਚਾਲੀ ਕਿਲੋਮੀਟਰ ਦੂਰ ਰਹਿ ਗਿਆ ਤੇ ਇਹ ਸਾਰਾ ਏਰੀਆ ਲਗਭਗ ਜਿਮ ਕਾਰਬਟ ਪਾਰਕ ਦਾ ਆ, ਜਿਹੜੀ ਟਾਈਗਰ ਰਿਜ਼ਰਵ ਹੈ ਜਿਹੜੀ।
ਆ ਸਾਨੂੰ ਵੀ ਦਿਖਾ ਦੇ।
ਤੇ ਔਰ ਆਪਾਂ ਨੈਣੀਤਾਲ ਦੇ ਲਗਭਗ ਕੋਲ ਪਹੁੰਚ ਗਏ ਆ। ਤੇ ਚਾਲੀ ਕਿਲੋਮੀਟਰ ਇੱਕ ਘੰਟਾ ਹੋਰ ਲੱਗ ਜਾਊਗਾ, ਪਰ ਮੌਸ ਵਧੀਆ ਨਾ ਵਿਊ ਕਰਕੇ ਵਧੀਆ ਵਿਊ ਦਿਖਾ ਲੈ ਮੋਰੇ। ਉਹ ਦੇਖੋ ਕਿੰਨਾ ਵਧੀਆ ਆ, ਦੋਨੇ ਪਾਸੇ ਜੰਗਲ ਹੈ, ਉਹਦੇ ਵਿੱਚੋਂ ਨਿਕਲ ਰਹੇ ਆ ਤੇ ਕਈ ਆ ਸਾਈਨ ਬੋਰਡ ਲੱਗੇ ਹੋਏ ਆ ਕਿ ਸਾਵਧਾਨੀ ਨਾਲ ਜਾਣਾ।
ਆ ਸਾਨੂੰ ਵੀ ਦਿਖਾ ਦੇ।
ਰਾਤ ਦੇ ਟਾਈਮ ਇੱਥੇ ਡਰਾਈਵ ਮਨਾ ਕੀਤਾ ਹੋਇਆ ਹੈ, ਮਤਲਬ ਇਹਤਿਆਤ ਵਰਤਣ ਨੂੰ ਕਿਹਾ ਗਿਆ ਹੈ। ਆ ਲਿਖਿਆ ਆ ਦੇਖੋ, "Please drive slow, animal are crossing", ਇਹ ਲਿਖਿਆ ਹੋਇਆ ਸੀ ਸਾਈਨ ਬੋਰਡ। ਹਾਂ, ਪਹਾੜੀ ਸ਼ੁਰੂ ਹੋ ਗਈ। ਇਸ ਤੋਂ ਪਤਾ ਲੱਗਦਾ ਕਿ ਆਪਾਂ ਨੈਣੀਤਾਲ ਰੋਡ ਤੇ ਪੈ ਚੁੱਕੇ ਆ। ਜਿਹੜੇ ਰੋਡ ਤੋਂ ਆਪਾਂ ਪਿੱਛੋਂ ਨਾ ਇੱਕ ਕਿਲੋਮੀਟਰ ਟਰਨ ਕੀਤਾ, ਉੱਥੇ ਜਿਮ ਕਾਰਬਟ ਮਿਊਜ਼ੀਅਮ ਸੀ ਪਾਰਕ ਦਾ, ਉੱਥੋਂ ਆਪਾਂ ਇਹ ਟਰਨ ਕੀਤਾ ਤੇ ਹੁਣ ਜਾ ਰਹੇ ਆ। ਚੜ੍ਹਾਈ ਚੜ੍ਹ ਕੇ ਸ਼ੁਰੂ ਹੋ ਗਈ ਆ। ਇੱਥੋਂ ਨੈਣੀਤਾਲ ਦੱਸ ਰਿਹਾ ਆ ਤੀਹ ਬੱਤੀ ਕਿਲੋਮੀਟਰ। ਜਮਾ ਤੀਹ ਬੱਤੀ ਕਿਲੋਮੀਟਰ ਆਪਾਂ ਇੱਦਾਂ ਹੀ ਜਾਣਾ ਘੁੰਮ ਘੁਮਾਉਣ ਵਾਲੇ ਰਸਤੇ ਉੱਤੇ, ਮੋੜਘੇੜ ਵਾਲੇ ਰਸਤੇ ਉੱਤੇ। ਔਰ ਬਹੁਤ ਸੁੰਦਰ ਰਸਤਾ ਆ, ਬਹੁਤ ਉੱਚੇ ਉੱਚੇ ਦਰਖਤ। ਪਹਿਲੀ ਵਾਰ ਆਏ ਜਦ ਤੁਰੇ ਹਾਂ ਅਸੀਂ, ਮਤਲਬ ਇੰਨੀ ਗ੍ਰੀਨਰੀ ਮਿਲ ਰਹੀ ਹੈ ਸਾਨੂੰ। ਔਰ ਹਾਂ, ਪਿੱਛੇ ਦਿਖਾ ਲਓ, ਦਿਖਾ ਲਓ, ਦਿਖਾ ਲਓ।
ਆਪਾਂ ਪਿੱਛੇ ਬੱਚੇ ਗਾਇਸ।
ਸਾਡੇ ਬੱਚੇ ਵੀ ਉੱਠ ਖੜੇ ਹੁਣ ਸਾਰੇ, ਜਾਗ ਗਏ ਹੁਣ, ਜਾਗ ਗਏ ਬਈ, ਵਧੀਆ ਮੌਸਮ ਆ ਗਿਆ ਹਨਾ।
ਹੈਲੋ।
ਅੱਗੇ ਦਿਖਾ ਲਓ ਕਿੰਨਾ ਸੋਹਣੇ ਦਰਖਤ ਵੱਡੇ ਵੱਡੇ। ਡਰੈਗਨ ਫਰੂਟ ਸੀ ਰਸਤੇ 'ਚ ਬਹੁਤ ਜ਼ਿਆਦਾ ਮਿਲਿਆ,
ਖਾਦਾ ਪੀਆ।
ਖਾਧਾ ਵੀ ਆ। ਬਹੁਤ ਪਿੰਕ ਸੀਗਾ, ਜਿਹੜਾ ਆਪਾਂ ਸ਼ਹਿਰ ਖਾਂਦੇ ਉਹ ਹੋਰ ਚੀਜ਼ ਸੀ, ਪਿੰਕ ਸੀਗਾ ਹੈ ਨਾ।
ਹਾਂ, ਮੈਨੂੰ ਪਿੰਕ ਰੰਗ ਪਸੰਦ।
ਕੁਝ ਬਾਈਕਰ ਬਾਈਕਰਸ।
ਬੱਚੇ ਮੰਮੀ ਦਾ।
ਮੈਂ ਇਹ ਵੀਡੀਓ ਤੁਹਾਨੂੰ ਰਸਤਾ ਦਿਖਾਉਣ ਲਈ ਬਣਾਈ ਆ। ਰਸਤਾ ਕੰਜਸਟਡ ਰਸਤਾ, ਮਤਲਬ ਦੋ ਗੱਡੀਆਂ ਤਾਂ ਆਰਾਮ ਨਾਲ ਲੰਘਦੀਆਂ ਆ, ਜੇ ਵੱਡੀ ਗੱਡੀ ਹੋਵੇ ਫਿਰ ਤੁਹਾਨੂੰ ਆਰਾਮ ਰਸਤਾ ਦੇਣਾ ਪੈਣਾ ਆ। ਆਹ ਤਾਂ ਬਣਾਏ ਹੋਏ ਰਸਤੇ ਲਈ ਤੇ ਅੱਜ ਆਹ ਖੁੱਲ੍ਹਾ ਜਿਹਾ ਰਸਤਾ ਆਇਆ ਬਸ ਇੱਕ। ਔਰ ਰਸਤਾ ਕਾਫੀ ਯਾਨੀ ਕਿ ਹੌਲੀ ਜਾਣਾ ਪੈ ਰਿਹਾ ਇਸ ਕਰਕੇ, ਔਰ ਥਾਂ ਥਾਂ ਸਪੀਡ ਬ੍ਰੇਕਰ ਲੱਗੇ ਹੋਏ ਆ। ਲਗਾਤਾਰ ਉਚਾਈ ਤੇ ਚੱਲ ਰਹੇ ਆ ਆਪਾਂ। ਜਿੱਦਾਂ ਮੰਨ ਲਓ ਹਜੇ ਅਸੀਂ ਨੈਣੀਤਾਲ ਤੋਂ ਹਜੇ ਵੀ ਬਾਰਾਂ ਕੁ ਕਿਲੋਮੀਟਰ ਪਿੱਛੇ ਆ। ਔਰ ਦੇਖੋ ਉੱਪਰ ਮੌਸਮ ਕਿੰਨਾ ਚੇਂਜ ਹੋ ਗਿਆ, ਬੱਦਲਵਾਈ, ਧੁੰਦ ਔਰ ਠੰਡੀ ਹਵਾ। ਇਹ ਇਹਦਾ ਮਤਲਬ ਹੈ ਕਿ ਆਪਾਂ ਇਸ ਟਾਈਮ ਪਹੁੰਚੇ ਕਾਫੀ ਉਚਾਈ ਤੇ ਆ ਗਏ ਆ। ਇਹ ਨੈਣੀਤਾਲ ਦਾ ਬੋਰਡ ਆ ਗਿਆ, ਗਿਆਰਾਂ ਕਿਲੋਮੀਟਰ ਰਹਿੰਦਾ ਇੱਥੋਂ। ਕਾਫੀ ਉਚਾਈ ਦੇ ਉੱਤੇ ਆ ਇਹ ਨੈਣੀਤਾਲ। ਉਹ ਠੰਡਾ ਲੱਗ ਠੰਡਾ ਲੱਗ ਰਿਹਾ ਇਸ ਟਾਈਮ ਪੂਰਾ। ਥੱਲੇ ਗਰਮੀ ਸੀ ਨਾ ਮੈਦਾਨੀ ਇਲਾਕੇ ਵਿੱਚ, ਇੱਥੇ ਠੰਡ ਆ ਪੂਰੀ। ਔਰ ਆਪਾਂ ਮੈਨੂੰ ਲੱਗਦਾ ਕਿ ਆਪਾਂ ਆਪਾਂ ਵੀਹ ਕੁ ਮਿੰਟਾਂ 'ਚ ਆਪਾਂ ਪਹੁੰਚ ਜਾਣਾ ਹੁਣ। ਤੇ ਬਾਕੀ ਦੇਖਦੇ ਉੱਥੇ ਜਾ ਕੇ ਮੌਸਮ ਕਿੱਦਾਂ ਉੱਪਰ। ਇਸ ਟਾਈਮ ਤਾਂ ਲੱਗ ਰਿਹਾ ਜਿੱਦਾਂ ਬੱਦਲਵਾਈ ਹੈ।
ਅਸੀਂ ਨੈਣੀਤਾਲ ਤੋਂ ਹਲੇ ਪੰਜ ਛੇ ਕਿਲੋਮੀਟਰ ਪਿੱਛੇ ਹਾਂ ਔਰ ਬਹੁਤ ਸੋਹਣਾ ਇੱਕ ਵਿਊ ਵਿਊ ਪੁਆਇੰਟ ਆਇਆ ਸੀ, ਆਪਾਂ ਤਾਂ ਰੁਕੇ ਹਾਂ। ਆਹ ਦੇਖੋ, ਇੱਕ ਪਿੰਡ ਆ, ਨਾਂ ਨਹੀਂ ਪਤਾ, ਪਿੱਛੇ ਪੜ੍ਹ ਕੇ ਤਾਂ ਆਇਆ ਸੀ, ਭੁੱਲ ਗਿਆ ਨਾਮ ਮੈਨੂੰ। ਉਹ ਜਗ੍ਹਾ ਤੋਂ ਗੱਡੀਆਂ ਆ ਰਹੀਆਂ ਪਿੱਛੋਂ। ਕਿੱਦਾਂ ਲੱਗ ਨੈਣੀਤਾਲ ਆ ਕੇ?
ਹਾਂ।
ਕਿੱਦਾਂ ਲੱਗ ਰਿਹਾ ਨੈਣੀਤਾਲ ਆ ਕੇ?
ਬੱਚਾ।
ਤੇਰੇ ਕਰਕੇ ਲੈ ਕੇ ਆਂਦੀ। ਅੱਛਾ, ਤੁਸੀਂ ਕਹਿੰਦੇ ਨੈਣੀਤਾਲ ਜਾਣਾ, ਇਸ ਪਾਸੋਂ ਆਏ ਆਪਾਂ। ਆਹ ਕਿੰਨੀ ਸੋਹਣੀ ਰਸਤੇ ਵਿਚਾਲੇ ਝੀਲ ਆ। ਇਹ ਝੀਲਾਂ ਨੈਣੀਤਾਲ ਕਹਿੰਦੇ ਆ, ਝੀਲਾਂ ਦਾ ਇਹ ਆ ਸਾਰਾ ਸ਼ਹਿਰ ਆ ਝੀਲਾਂ ਦਾ। ਕਈ ਤਰ੍ਹਾਂ ਝੀਲਾਂ ਇੱਥੇ, ਮਤਲਬ ਕਈ ਕਈ ਝੀਲਾਂ ਆ। ਪਰ ਪਿੰਡ ਕਿੰਨਾ ਸੋਹਣਾ ਆ। ਮੌਸਮ ਠੰਡਾ ਆ। ਆ ਦੇਖੋ ਉੱਪਰ ਤੁਹਾਨੂੰ ਦਿਖਾਲਦਾ ਮੈਂ, ਆ ਦੇਖੋ ਬੱਦਲਵਾਈ, ਧੁੰਦ, ਮਜ਼ਾ ਆ ਰਿਹਾ ਪੂਰਾ। ਜਿੰਨੀ ਥਕਾਵਟ ਸੀ ਦੋ ਦਿਨ ਦੀ ਡਰਾਈਵਿੰਗ ਦੀ, ਸਾਰੀ ਉਤਰ ਕੇ ਇੱਥੇ ਆ ਕੇ ਫਰੈਸ਼ ਲੱਗ ਰਿਹਾ ਪੂਰਾ ਸਰੀਰ। ਔਰ ਪੌੜੀ ਦਾ ਖੇਤੀ ਥੱਲੇ ਆਹ ਦੇਖੋ, ਵਾਓ। ਹਾਂ, ਹੁਣ ਆਪਾਂ ਬਿਲਕੁਲ ਬੱਦਲਾਂ ਦੇ ਵਿੱਚ ਆ ਗਏ ਆ, ਧੁੰਦ ਐਨ ਪੂਰੀ ਔਰ ਥੱਲੇ ਹੇਠਾਂ ਦਾ ਦਿਖਾਈ ਨਹੀਂ ਦਿੰਦਾ ਇਹ ਘਾਟੀ ਵੱਲ ਨੂੰ ਕਿ ਕਿੰਨਾ ਡੂੰਘਾ ਆ, ਇੰਨੀ ਮਤਲਬ ਧੁੰਦ ਔਰ ਬੱਦਲਵਾਈ ਆ। ਮੌਸਮ ਵੀ ਠੰਡਾ ਆ ਔਰ ਬੱਦਲਵਾਈ ਆ ਇਸ ਜਗ੍ਹਾ ਦੇ ਉੱਤੇ। ਸਾਨੂੰ ਕਿ ਬੰਦ ਕਰਨੇ ਪਏ ਆ ਸ਼ੀਸ਼ੇ, ਠੰਡੀ ਹਵਾ ਇੰਨੀ ਚੱਲ ਰਹੀ ਆ। ਔਰ ਅਸੀਂ ਕੋਟ ਕੂਟ ਲੈ ਕੇ ਆਏ ਆ, ਸਾਨੂੰ ਮੈਂ ਵੈਦਰ ਦੇਖ ਲਿਆ ਸੀਗਾ, ਵੈਦਰ ਮਤਲਬ ਠੰਡਾ ਹੈ ਇੱਥੇ ਔਰ ਮੀਂਹ ਕਰਕੇ ਤਾਂ ਜਾਣ ਕੇ ਠੰਡ ਹੋ ਜਾਂਦੀ ਆ। ਤੇ ਐਕਸਾਈਟਮੈਂਟ ਪੂਰੀ ਆ ਆਪਾਂ ਨੂੰ ਨੈਣੀਤਾਲ ਪਹੁੰਚਣ ਦੀ। ਹਜੇ ਵੀ ਨੈਣੀਤਾਲ ਇੱਥੋਂ ਚਾਰ ਕਿਲੋਮੀਟਰ ਰਹਿ ਗਿਆ। ਮੇਨ ਆਪਣੀ ਝੀਲ ਜਿਹੜੀ ਆ ਲਾਈ, ਉਹ ਮੈਂ ਲਾਇਆ ਗੂਗਲ ਮੈਪ। ਇਹ ਪਾਰਕਿੰਗ ਲਈ ਅਸੀਂ ਘੁੰਮ ਰਹੇ ਹਾਂ, ਬਿਲਕੁਲ ਨੀਚੇ ਆ ਗਏ ਹਾਂ ਔਰ ਉਹ ਸਿੱਧਾ ਹੀ ਕਹਿ ਰਿਹਾ ਥੱਲੇ ਨੂੰ ਕਿ ਪਾਰਕਿੰਗ ਆ ਨੀਚੇ। ਮਤਲਬ ਆਪਾਂ ਝੀਲ ਦੇ ਕੋਲ ਆ ਗਏ ਲਗਭਗ। ਇਹ ਪੁੱਛ ਵੀ ਲੈਂਦੇ ਪਾਰਕਿੰਗ ਕਿੰਨੀ ਦੂਰ ਆ। ਸਰਕਾਰੀ ਪਾਰਕਿੰਗ ਆ, ਰੇਟ ਤਾਂ ਜ਼ਰੂਰ ਜ਼ਿਆਦਾ ਹੋਣਾ ਕਿਉਂਕਿ ਇਹ ਬਹੁਤ ਫੇਮਸ ਹਿਲ ਸਟੇਸ਼ਨ ਆ। ਔਰ ਆ ਇੱਕ ਪਾਰਕਿੰਗ ਆ, ਇਹਨੂੰ ਪੁੱਛਦੇ ਆ, ਸਰ ਪਾਰਕਿੰਗ ਸਰਕਾਰੀ ਕਹਾਂ ਹੈ, ਗਵਰਨਮੈਂਟ ਪਾਰਕਿੰਗ? ਸੀਧੇ ਅੱਗੇ ਦੇਖੋ, ਅਜੇ ਵੀ ਅੱਗੇ ਆ ਕਾਫੀ, ਥੱਲੇ ਨੂੰ ਸਿੱਧੀ ਉਤਰਾਈ ਉਤਰੇ ਆ ਆਪਾਂ।
मैं खिलाऊंगा। ये सेवन पॉइंट का टूर आता है हमारा, डेढ़ से दो घंटे का। नैनीताल हिमालय दर्शन पॉइंट आएगा इस टाइम, हिमालय भी दिख रहा होगा।
और अच्छा, मैं समझ गया आपकी बात। आप हमारा कार्ड दे दो, मुझे पहले होटल का करना है पहले।
जी। होटल चाहिए आपको?
हाँ।
गाड़ी पार्किंग लगाना चाहिए,
हाँ, पार्किंग लगा के फिर होटल देखेंगे कोई।
फिर जाओगे बाद में।
हाँ, जेन्युइन रेट जा फिर देखेंगे।
पार्किंग भी मैं दे देता ना सर आपकी।
आपका होटल है, आपका का नंबर है?
कार्ड तो नहीं है सर, नंबर दे दीजिए।
हाँ, नंबर है,
काम कर लो ना सर, पार्क
नंबर लिखो, नंबर लिखो मेरा ऐसे ही।
पार्किंग दे देता ना मैं आपको, और घुमा भी देता डेढ़ से दो घंटे में।
हाँ, नहीं इतनी जल्दी नहीं अभी, कल हमारा दिन, कल पूरा दिन है हमारा।
पाँच सौ रुपये बच्चे की। बताओ।
ये nine four one seven two
Nine four one seven.
two two seven. हम चलो हमें बुक हो गया, हम हमसे भी लोग मांगते हैं हमें भी दो, दो सौ दो, तीन सौ दो, हमने आपका होटल बुक कराया, वो बोल रहा हूँ।
अरे नहीं भैया, वो हमारा खुद का होटल है।
फिर फिर ठीक है, फिर ठीक है, चलो। कितनी दूर है?
आप बस यहाँ से आगे तो यूटर्न होके आएगी नीचे, मॉल रोड से डेढ़ सौ मीटर ऊपर है बस।
डेढ़ सौ मीटर।
मॉल रोड से, मतलब मेन रोड में जैसे रोड है, रोड के जस्ट सामने होटल है।
हाँ हाँ। ਹੂੰ ਹੋਟਲ ਵਿੱਚ ਐਂਟਰੀ ਹੋ ਗਈ ਹੈ ਔਰ ਇਹ ਹਾਂਜੀ ਨੈਣੀਤਾਲ ਪਹੁੰਚ ਗਏ ਆ। ਤੇ ਮੈਂ ਤੁਹਾਨੂੰ ਦਿਖਾਉਣ ਲੱਗਾ ਹੋਟਲ ਜਿਹੜਾ ਆਪਾਂ ਲਿਆ ਤੇ ਸਹੀ ਰੇਟ ਤੇ ਮਿਲ ਗਿਆ। ਇਹ ਹੈਗਾ ਆ ਸਟੇ ਐਟ ਮਾਊਂਟ ਬਰੀਜ਼। ਆਪਾਂ ਹੋਟਲ ਦਾ ਰੂਮ ਵੀ ਵਧੀਆ ਆ ਔਰ ਇਹਨਾਂ ਦੀ ਵਧੀਆ ਸਰਵਿਸ ਵਾ। ਆਪਾਂ ਹੁਣ ਹੋਟਲ ਤਾਂ ਲੈ ਲਿਆ, ਹੁਣ ਆਪਾਂ ਚੱਲਦੇ ਆ ਮਾਊਂਟ ਲੇਕ ਵਿਊ ਦੇਖਣ ਲਈ। ਉਹ ਨੀਚੇ ਵੱਲ ਹੈ ਇਸ ਪਾਸੇ, ਜ਼ਿਆਦਾ ਦੂਰ ਨਹੀਂ ਗਾ, ਇੱਥੋਂ ਹੀ ਆ ਜਾਓ। ਇੱਥੋਂ ਲਗਭਗ ਤਿੰਨ ਚਾਰ ਸੌ ਮੀਟਰ ਤੇ ਹੀ ਆ ਥੱਲੇ ਨੂੰ। ਤੁਹਾਨੂੰ ਦਿਖਾਲਦੇ ਆਪਾਂ ਨੈਣੀਤਾਲ। ਇੱਕ ਗੱਲ ਤਾਂ ਮੈਂ ਦੱਸਣੀ ਭੁੱਲੇ ਗਿਆ, ਤੁਸੀਂ ਨੋਟ ਕੀਤਾ ਹੋਣਾ ਅਸੀਂ ਕੋਟ ਪਾ ਲਿਆ ਆ। ਬਿਲਕੁਲ ਸਾਹਮਣੇ ਵੀ ਕੋਟ ਪਾ ਲਿਆ, ਦੇਖਾ ਨਾ। ਇਹ ਠੰਡ ਆ ਪੂਰੀ, ਮਤਲਬ ਹਜੇ ਸ਼ਾਮ ਦੇ ਸਾਢੇ ਚਾਰ ਹੋਏ ਆ, ਇਸ ਟਾਈਮ ਠੰਡ ਲੱਗ ਰਹੀ ਹੈ ਪੂਰੀ, ਤੇ ਰਾਤ ਨੂੰ ਠੰਡ ਹੋਣੀ ਹੋਣੀ ਆ। ਆਪਾਂ ਹੁਣ ਘੁੰਮ ਰਹੇ ਆ ਮਾਲ ਰੋਡ ਤੇ, ਇਹ ਨੈਣੀਤਾਲ ਦਾ। ਇਧਰਲੇ ਪਾਸੇ ਲੇਕ ਆ, ਆਪਾਂ ਜਾਣਾ ਲੇਕ ਵੱਲ ਨੂੰ, ਉਹ ਥੱਲੇ ਸਟੇਡੀਅਮ ਹੈ। ਕੁਝ ਖਾਵਾਂਗੇ ਪੀਵਾਂਗੇ, ਕਿਉਂਕਿ ਸਵੇਰ ਦਾ ਆਪਾਂ ਚੰਗੀ ਤਰ੍ਹਾਂ ਨਾਸ਼ਤਾ ਨਾਸ਼ਤਾ ਵੀ ਨਹੀਂ ਕੀਤਾ ਚੰਗੀ ਤਰ੍ਹਾਂ। ਵੈਸੇ ਭੁੱਖ ਨਹੀਂ ਲੱਗੀ ਇੰਨੇ ਚਾਅ ਵਿੱਚ। ਨੈਣੀਤਾਲ ਵਿੱਚ ਕਾਫੀ ਜਗ੍ਹਾ ਦੇਖਣ ਵਾਲੀਆਂ ਆ, ਥੋੜ੍ਹੀਆਂ ਜ਼ਰੂਰ ਦੇਖਾਂਗੇ ਆਪਾਂ। ਲੋਕਲ ਬੋਟਿੰਗ ਵੀ ਕਰਨ ਦਾ ਵਿਚਾਰ ਹੈ ਆਪਣਾ ਝੀਲ ਦੇ ਵਿੱਚ। ਔਰ ਦੇਖੋ ਬੱਦਲਬਾਈ ਉੱਪਰ। ਹਾਂ, ਮੈਂ ਗੋਲਗੱਪੇ ਖਾਣ ਲੱਗੇ ਹੁਣ ਤੂੰ? ਕਿੰਨੇ ਗੋਲ ਪਕਾਣੇ? ਦੇਖ ਤਾਂ ਸ਼ੁਰੂ ਕਰਤੇ। ਅੱਛਾ, ਇਹ ਪਹਿਲਾਂ ਮੇਰਾ। ਓ ਵਾਓ, thank you. ਇਹ ਬੋਟਿੰਗ ਦਾ ਕਿਹੜੇ ਕਿਹੜੇ ਪਾਸੇ ਬੋਟਿੰਗ ਬੋਟਿੰਗ
बोटिंग चलती है सुबह सात बजे से।
ਹਾਂ, ਬੋਟਿੰਗ ਦਾ ਬਣ ਗਿਆ ਪ੍ਰੋਗਰਾਮ। ਤੇ ਬੋਟਿੰਗ ਲਈ ਇਹਦਾ ਰੇਟ ਜਿਹੜਾ ਚਾਰਜਸ ਹੈ ਫਿਕਸਡ ਹੈ। ਜੇ ਪੂਰਾ ਚੱਕਰ ਲਾਣਾ ਤਾਂ ਚਾਰ ਸੌ ਵੀਹ, ਲਗਭਗ ਤੀਹ ਤੋਂ ਪੈਂਤੀ ਤੋਂ ਚਾਲੀ ਮਿੰਟ ਲੱਗਦੇ ਆ। ਅੱਧਾ ਚੱਕਰ ਦੇ ਤਿੰਨ ਸੌ ਵੀਹ ਆ, ਵੀਹ ਤੋਂ ਪੱਚੀ ਮਿੰਟ ਲੱਗਦੇ ਆ। ਆਪਾਂ ਪੂਰਾ ਚੱਕਰ ਲਾਵਾਂਗੇ। ਤੇ ਆਪਣਾ ਇਹ ਆਪਣੇ ਸਾਥੀ, ਕੀ ਨਾਂ ਤੁਹਾਡਾ?
इंदर सिंह रावत जी, ਸਾਡਾ ਨਾਮ ਇੰਦਰ ਸਿੰਘ ਰਾਵਤ ਜੀ ਸਰ।
इंदर सिंह राव। इंदर सिंह आपके साथ ही करेंगे, आ जाओ।
Welcome sir.
ठीक है, हाँ टिकट हो गई, मैं देता हूँ आपको।
ਸਰ ਇਧਰ ਸੇ।
हाँ जी, नहीं टिकट नहीं ਫੜਾਈ ਦੇਖੋ ਜੀ।
मेरे को थोड़ी ट्रैक्टर।
ਉਹ ਨਹੀਂ ਡੋਲਦੀ, ਸਾਰੇ ਚੱਲਦੇ ਆ। ਇਹ ਕਿਹੜੀ ਵਾਲੀ ਹੈ, ਕੌਣ ਸੀ ਵਾਲੀ ਆ ਆਪਣੀ?
ਆ ਜਾਓ, ਆ ਜਾਓ, ਡਰੋ ਨਾ, ਨਹੀਂ ਡਿੱਗਦੇ।
सीधे सीधे जाते रहो, झुकना नहीं है।
ਉਹਨਾਂ ਦਾ ਰੋਜ਼ ਦਾ ਕੰਮ ਆ। ਆ ਜਾਓ,
और ना बैठो दूसरी जगह।
ਬਹਿ ਜਾ ਨਾਲ, ਆ ਜਾ ਫਿਰ ਇੱਧਰ ਆ ਜਾ,
सर साइड, थोड़ा साइड।
ਆ ਜਾ, ਆ ਜਾ, ਆ ਜਾ,
हाँ बैठो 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 बैठो, शाबाश।
ਹਾਂ ਆ ਜਾ, ਆਓ
मैडम
ਨਾਲ ਆ ਜਾ। ਚਲੋ ਸੀਟ ਪਾਉਣ ਲੱਗੇ, ਪਾਉਣ ਲੱਗੇ, ਪਾਉਣ ਲੱਗੇ, ਪਾਉਣ ਲੱਗੇ ਆ।
प्रॉपर बैठो, जैकेट पाओ जी। सर पहले जैकेट पा लो।
ਲਿਓ, ਲਿਓ, ਜੈਕਟ ਪਾਣੀ ਆ।
ਉਹ ਕਿੱਦਾਂ ਪਾਣੀ ਹੈ?
ਮੈਂ ਦੱਸਦਾ, ਠਹਿਰ ਲੈ ਇੱਕ ਵਾਰ ਮੈਨੂੰ ਆਉਂਦੇ।
मैडम मैडम जाओ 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 बेटा,
ਹਮ ਆਇਆ ਲੈ, ਡਰਦੀ ਗੱਲ ਨਹੀਂ, ਇਹ ਡਰੀ ਜਾਂਦੇ ਬੱਚੇ ਸਾਡੇ। ਆਓ ਲੈ, ਹਰਮਨ ਡਰਿਆ ਨਹੀਂ, ਬਹਿ ਜਾ।
बैठो बेटा बैठो, यस जाओ बेटा,
ਠੀਕ ਹੈ, ਚੱਲ ਪਿੱਛੇ ਦਾ
ਫਿਸ਼ੀ ਦਾ। ਓਏ
जाओ बेटा, जाओ,
ਕੋਈ ਗੱਲ ਭਾਰੇ ਕੁਛ ਨਹੀਂ ਹੈਗਾ।
बैठ जा बेटा।
ਹਾਂ ਬਈ,
ਬੈਠ ਜਾ, ਬੈਠ ਜਾ, ਬੈਠ ਜਾ, ਬੈਠ ਜਾ।
अरे बेटा झुकना नहीं, ए गुड़िया झुकना नहीं बेटा, झुकना नहीं। नैनी लेक ये ये
ਇਹ ਹੈ ਨੈਣੀ ਲੇਕ ਹੈ ਨਾ, ਨੈਣੀ ਲੇਕ ਹੈ ਇਹ ਔਰ ਫੇਮਸ ਨੈਣੀ ਲੇਕ ਹੈ ਇਹ।
हाँ जी, नैनी लेक तो नैनीताल बोलो, नैनी लेक।
ਹਾਂਜੀ, ਕੁਛ ਕਹਿਣਾ ਕਹਿਣਾ ਸੀ?
हाँ सर, नैनी लेक बोलिए, नैनीताल बोलिए, ये नैनी लेक नैनीताल है। ये नैनीताल का व्यू पॉइंट है। इधर में माल रोड है, उधर दूसरी रोड ठंडी सड़क वॉकिंग रोड है, उधर गुरुद्वारा नैना देवी मंदिर है, पीछे पीछे लोकल मार्केट बड़ा बाजार है।
ਹਾਂ, ਵਾਓ, ਸ਼ਾਮ ਨੂੰ। ਹਾਂ ਚਲੋ ਠੀਕ।
जी सर,
ਔਰ ਸ਼ਾਮ ਨੂੰ ਤਾਂ ਨਜ਼ਾਰਾ ਹੋਰ ਹੀ ਵਧੀਆ ਨਾ, ਦੇਖ ਸਮਾਂ ਬਹੁਤ ਵਧੀਆ ਮਜ਼ਾ ਆ ਰਿਹਾ ਦੇਖੋ।
बहुत बढ़िया शामी शामी ਸਾਨੂੰ और ਵਧੀਆ ਜੀ, ਸ਼ਾਮੀ और ਵਧੀਆ ਹੋ ਜਾਂਦਾ ਹੈ ਜੀ।
ਹਾਂ, ਕਿੰਨਾ ਬੋਟਿੰਗ ਦਾ ਨਾ। ਹਾਂ, ਇਹ ਮਾਲ ਰੋਡ ਆ ਜਿੱਥੋਂ ਆਪਾਂ ਘੁੰਮਣੇ ਆਲੇ ਦੁਆਲੇ, ਔਰ ਇਸ ਟਾਈਮ ਨਜ਼ਾਰਾ ਲੈ ਰਹੇ ਹਾਂ ਅਸੀਂ ਨੈਨੀਤਾਲ।
ਹੂੰ
ਨੈਨੀਤਾਲ, ਤਾਲ ਮਤਲਬ ਲੇਕ ਹੀ ਕਹਿੰਦੇ, ਨੈਣੀ ਲੇਕ ਬਹੁਤ ਡੂੰਘੀ ਹੈ ਇਹ।
ਸਵੀਟ ਉਹ ਕੱਢੀ ਐਨਕ ਤੇਰੀ
हाँ जी, और
ਔਰ ਇੱਥੇ ਆ ਕੇ ਇਹ ਨਜ਼ਾਰਾ ਲੈਣਾ ਵੀ ਬਣਦਾ ਆ।
ਮੋਰੀ ਤੇ
ਉਹ ਰੇਟ ਵੀ ਜੈਨੂਅਨ ਆ, ਮੈਂ ਰੇਟ ਦੇਖਿਆ ਤੁਹਾਨੂੰ ਦੱਸਿਆ ਹੀ ਆ, ਚਾਰ ਸੌ ਵੀਹ ਦਾ ਰੇਟ ਨੂੰ ਬਿਲਕੁਲ ਜੈਨੂਅਨ ਰੇਟ ਆ ਆਪਾਂ ਇੰਨੇ ਮਹਿੰਗੇ ਹਿਲ ਸਟੇਸ਼ਨ ਦੇ ਉੱਤੇ।
और रेट फिक्स होता है जी, ਬਦਲੋ ਭਾਈ ਸਾਹਿਬ ਜੀ, ਰੇਟ ਅੱਗੋਂ ਹੁੰਦਾ ਅੱਜ।
ਔਰ ਵਾਓ,
ਯਾਰ ਇੱਥੇ ਕਿਤੇ ਕੋਈ ਆਣਾ।
ਮੈਂ ਇਸ ਟਾਈਮ ਕਰ ਰਿਹਾ ਬੋਟਿੰਗ ਨੈਣੀ ਲੇਕ ਵਿੱਚ, ਔਰ ਮੇਰਾ ਪਰਿਵਾਰ ਮੇਰੇ ਨਾਲ ਆ ਤੇ ਮੇਰੇ ਦੋ ਬੱਚੇ।
ਦਿਖਾਈ। ਆ ਨਹੀਂ ਸੋਹਣੀ ਆਈ।
ਹਰਮਨ ਸਭ ਤੋਂ ਵੱਧ, ਹਰਮਨ ਤਾਂ ਪਹਿਲਾਂ ਬੋਟਿੰਗ ਦੇਖੀ ਸੀ ਨਾ ਇਹ, ਹਨਾ?
ਕਿੰਨੀ ਬਹੁਤ ਵਧੀਆ ਆਈ ਆ। ਪਾਪਾ ਨੇ ਖਰਾਬ ਕਰ ਦਿੱਤਾ।
ਤੇ ਹੁਣ ਆਪਾਂ
ਚੱਲ ਹੁਣ ਖਿੱਚਦੇ, ਕੋਈ ਗੱਲ ਨੀ, ਪਾਪਾ ਨੂੰ ਬੋਲੀ ਜਾਂਦੇ।
ਉਹ ਯਾਰ ਫਿਰ ਵਿੱਚ
ਸ਼ਾਮ ਦਾ ਟਾਈਮ ਆ, ਔਰ ਦੇਖੋ ਉਧਰ ਧੁੰਦ ਕਿੰਨੀ ਬਾਹਰ ਪਾਲੇ ਪਾਸੇ ਨਾ, ਔਰ ਬੱਦਲਵਾਈ ਹਲਕੀ ਹਲਕੀ ਉੱਪਰ ਹੋਈ ਹੋਆ,
ਹੂੰ
बादल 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 बादल,
ਔਰ ਪਾਣੀ ਗ੍ਰੀਨ ਗ੍ਰੀਨਿਸ਼।
जैसे बादल आए काले
ਔਰ ਆਪਾਂ ਅੱਜ ਕੱਲ੍ਹ ਦਿਨ ਵੀ ਇੱਥੇ ਰੁਕਾ ਰੁਕਣਾ ਆ, ਤੇ ਕਾਫੀ ਕੁਝ ਦੇਖਣ ਵਾਲਾ ਇਸ ਇਸ ਜਗ੍ਹਾ ਦੇ ਉੱਤੇ।
मेरी ये
ਮਾਲ ਰੋਡ ਤਾਂ ਹੈ ਹੀ ਹੈ।
ਜਾਣਾ ਨਾ ਬਦਲਾ ਸਾਈਡ।
ਕਿੱਧਰ ਸਾਈਡ ਜਾਣਾ? ਹਾਂ, ਬੱਦਲ ਸਾਈਡ ਜਾਣਾ ਆਪਾਂ ਉੱਧਰ। ਲੰਬੀ ਰਾਈਡ ਆ ਆਪਣੀ ਪੂਰੀ ਚਾਲੀ ਮਿੰਟ ਦੀ, ਸ਼ੁਰੂ ਹੋ ਚੁੱਕੀ ਆ।
ਬੱਦਲ ਆ ਜਿਹੜਾ ਧੁੰਦ ਵਾ ਹੈ ਬਾਬਾ, ਬੱਦਲ ਆ
ਧੁੰਦ ਆ, ਧੁੰਦ ਆ, ਬੱਦਲ ਉੱਪਰਲੇ ਪਾਸੇ ਆ, ਉਹ 'ਚ ਤੁਰ ਰਹੇ ਆ ਬੱਦਲ। ਔਰ ਮੂਵੀ ਬਣ ਰਹੀ ਆ, ਮੂਵੀ ਬਣਾਈ, ਮੂਵੀ ਬਣਾ ਦੇ ਨਾ।
ਫੜ ਗਏ ਚੇਅਰ, ਫੜ ਗਏ ਚੇਅਰ,
ਮੈਂ ਇਸ ਟਾਈਮ ਬੋਟਿੰਗ ਕਰ ਰਿਹਾ ਹਾਂ ਨੈਣੀਤਾਲ ਵਿੱਚ ਔਰ
ਆਪਾਂ ਧੁੰਦ ਵਿੱਚ ਆ ਗਏ।
ਚੇਅਰ ਫੜ ਗਏ ਭਈਆ, ਚੇਅਰ ਫੜ ਗਏ।
ਮੈਂ ਤੁਹਾਨੂੰ ਨਜ਼ਾਰਾ ਦੱਸ ਨਹੀਂ ਸਕਦਾ ਕਿੰਨਾ ਮਜ਼ਾ ਆ ਰਿਹਾ ਆ। ਮੈਂ ਧੁੰਦ 'ਚ ਬੋਟਿੰਗ ਕਰ ਰਿਹਾ ਔਰ ਇਹ ਅਕਤੂਬਰ ਦਾ ਮਹੀਨਾ ਆ, ਇੰਨਾ ਨਜ਼ਾਰਾ ਆ ਰਿਹਾ ਨਾ, ਠੰਡੀ ਹਵਾ ਚੱਲ ਰਹੀ ਹੈ। ਔਰ ਦੇਖ ਬੋਟਿੰਗ ਦਾ ਸਾਰੇ ਪਾਸੇ ਕਿੰਨਾ, ਪਿਛਲੇ ਪਾਸੇ ਨਾ ਕਾਫੀ ਬੋਟਾਂ ਮਤਲਬ ਚੱਲ ਰਹੀਆਂ ਸਾਰੀਆਂ। ਉੱਪਰ ਸਾਰੇ ਧੁੰਦ ਧੁੰਦ ਵਾਲੇ ਹਾਲਤ, ਫੋਗ ਫੋਗ ਉੱਡ ਰਹੀ ਹੈ ਉੱਪਰ। ਇਹ ਸਾਰਾ ਨੈਨੀਤਾਲ ਹੈ ਔਰ ਇਹ ਮੱਲੀ ਤਾਲ ਔਰ ਜਿਹੜਾ ਤੱਲੀ ਤਾਲ ਹੈ, ਉਹ ਇਹਨੂੰ ਹੀ ਕਹਿੰਦੇ ਆ।
ਆ ਧੁੰਦ ਲਈ ਜਾਈ ਜਾਂਦੀ।
ਮੱਲੀ ਮਤਲਬ ਉੱਚਾ ਪਾਸਾ ਜਿੱਧਰ ਆਪਾਂ ਖੜੇ ਆ, ਤੱਲੀ ਤਾਲ ਮਤਲਬ ਹੇਠਲਾ ਪਾਸਾ ਜਿੱਧਰ ਆਪਾਂ ਜਾਣਾ ਹੈ ਉੱਧਰ ਨੂੰ, ਜਿੱਧਰ ਗੇਟ ਆ, ਜਿੱਥੋਂ ਆਪਾਂ ਇਹਦਾ ਪਾਣੀ ਦਾ ਫਲੋ ਕੱਢਦੇ ਬਾਹਰ ਨੂੰ ਜੇ ਜ਼ਿਆਦਾ ਹੋ ਜਾਵੇ ਪਾਣੀ। ਔਰ ਮਾਰਕੀਟ ਆਪਾਂ ਸ਼ਾਮ ਨੂੰ ਘੁੰਮਾਂਗੇ, ਇੱਥੇ ਕਾਫੀ ਕੁਝ ਦੇਖਣ ਵਾਲਾ, ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ। ਪਲੇਗਰਾਊਂਡ ਹੈ, ਗੁਰਦੁਆਰਾ ਸਾਹਿਬ ਹੈ, ਇੱਕ ਮੰਦਿਰ ਹੈ, ਤਿੱਬਤੀ ਮਾਰਕੀਟ ਹੈ, ਮਾਲ ਰੋਡ ਤਾਂ ਹੈ ਹੀ ਹੈ, ਹਨਾ। ਇਹ ਸਾਰਾ ਹੀ ਆਪਾਂ ਐਕਸਪਲੋਰ ਕਰਨਾ ਹੈ। ਕੱਲ੍ਹ ਵੀ ਆਪਾਂ ਇੱਥੇ ਹੀ ਆ। ਵੈਸੇ ਨਜ਼ਾਰਾ ਆ ਰਿਹਾ, ਆਪਾਂ ਕੱਲ੍ਹ ਤੁਰੇ ਹੋਏ ਤੇ ਗਰਮੀ 'ਚ ਰਹੇ, ਗਰਮੀ ਤਾਂ ਨਹੀਂ ਕਿਸੇ, ਠੀਕ ਸੀ ਨੋਰਮਲ। ਅੱਜ ਤਾਂ ਠੰਡ ਹੈ ਹੁਣ ਇਸ ਟਾਈਮ, ਦੰਦ ਕੰਬ ਰਹੇ ਇੱਦਾਂ ਮਤਲਬ, ਹਨਾ। ਤੇ ਗਰਮ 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 ਖਾਵਾਂਗੇ ਕੁਛ ਇੱਥੇ ਦਾ ਅਸੀਂ ਲੋਕਲ।
ਮੇਰਾ ਹੱਥ
ਇਹ ਆਪਾਂ ਮਾਲ ਰੋਡ ਦੇ ਨਾਲ ਨਾਲ ਚੱਲ ਪਏ ਹੁਣ। ਆ ਇੱਕ ਮਾਲ ਰੋਡ ਹੈ ਇਹ। ਔਰ ਆਪਾਂ ਹੁਣ ਮੈਂ ਹਾਫ ਤੋਂ ਵੀ ਲਗਭਗ ਹਾਫ ਹੋ ਗਈ ਆਪਣੀ, ਹੁਣ ਵਾਪਸ ਜਾ ਰਹੇ ਹਾਂ ਆਪਣੇ ਪੁਆਇੰਟ ਵੱਲ ਨੂੰ। ਔਰ ਇਹਦੇ ਵਿੱਚ ਮੱਛੀਆਂ ਵੀ ਆ, ਥੋੜੀਆਂ ਆ,
ਦੇਖੜਿਆ ਹੈ।
ਦਿਖਦੀਆਂ ਨਹੀਂ? ਦਿਖਾ ਦੇਣੀਆਂ ਤੈਨੂੰ ਅੰਕਲ ਨੇ, ਕਹਿੰਦੇ ਨਾ ਦਿਖਾ ਲਓਗੇ, ਦਿਖਾ ਦੇਣੀਆਂ
अभी दिखाएंगे दिखाएंगे।
ਤੋਂ ਪਹਿਲਾਂ ਅੰਕਲ ਉਤਰੂਗੇ।
ਹੈ ਹਨਾ।
यहाँ वाली
ਸਭ ਤੋਂ ਪਹਿਲਾਂ ਮੈਂ ਉਤਰ, ਤੂੰ ਕਿੱਦਾਂ ਕਹਿੰਦੀ ਮੈਂ ਉਤਰੂੰਗੀ?
यहाँ वाली पार्टी पहले उतरेगी, तभी तो आपको गेट खुला मिलेगा।
ਹਾਂ, ਯਹਾਂ ਹਮਾਰੀ ਪਾਰਟੀ ਆ।
बेटा हाथ अंदर करना, हाँ हाथ या बेटा हाथ जाता ना।
ਸਹੀ ਗੱਲ।
ਹਾਂਜੀ,
अभी आप बैठो आराम से, ठीक है,
ਬੋਟਿੰਗ ਆਪਣੀ ਹੋ ਗਈ ਹੈ ਚਾਲੀ ਮਿੰਟ ਦੀ ਪੂਰੀ ਔਰ ਪੂਰਾ ਮਜ਼ਾ ਆਇਆ, ਯਾਨੀ ਕਿ ਇੰਨਾ ਸੋਹਣਾ ਮੌਸਮ ਆ ਨਾ, ਆ ਦੱਸਿਆ ਨਹੀਂ ਜਾ ਸਕਦਾ।
बैठो हाथ बाहर नहीं करना बेटा,
ਔਰ ਹੁਣ ਸਾਡੀ ਬੋਟਿੰਗ ਪੂਰੀ ਹੋ ਗਈ, ਆਪਾਂ ਜਾਵਾਂਗੇ ਹੁਣ ਮਾਰਕੀਟ ਵੱਲ ਨੂੰ, ਜਿੱਧਰ ਉਹ ਮਸਜਿਦ ਆ ਔਰ ਪਲੇਗਰਾਊਂਡ ਆ ਔਰ ਗੁਰਦੁਆਰਾ ਸਾਹਿਬ ਆ, ਤਿੱਬਤੀ ਮਾਰਕੀਟ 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 ਆ, ਉੱਧਰ ਜਾਣਾ ਆਪਾਂ ਔਰ ਕੁਛ ਖਾਣੇ ਪੀਣੇ ਅੱਜ।
बाप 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 बैठ जाओ पहले, हाथ डालो हाथ डालो
ਚਲੋ ਹੁਣ ਉਤਰੀਏ।
बैठ जाओ बैठ जाओ अभी बैठ जाओ, शाबाश।
ਨਹੀਂ ਨਹੀਂ, ਹਜੇ ਨਹੀਂ, ਹਜੇ ਨਹੀਂ, ਬੈਠੇ ਰਹੋ, ਬੈਠੇ ਰਹੋ।
उठना नहीं उठना नहीं। ये बेटा यहाँ खड़ी कर दो, बेटा यहाँ पर खड़ी कर दो साइड में, अपनी अपनी साइड देख के रख दो। मैं उतारता हूँ सर,
ਉਹ ਦੇਖਿਆ, ਪਹਿਲਾਂ ਉਹਨੇ ਪ- ਬੋਟਾਂ ਪਰ- ਬੋਟਾਂ ਪਰੇ ਨੂੰ ਕਰਨੀਆਂ, ਦੇਖੋ।
ਮੈਂ ਕਿਹਾ ਸੀ ਨਾ,
ਤੈਂ ਕੀ ਕਿਹਾ ਸੀ?
ਮੈਂ ਕਿਹਾ ਸੀ ਨਾ ਅੱਧਾ ਲੈ ਕੇ ਕਰਦੇ ਹੁੰਦੇ।
ਅੱਛਾ, ਮੈਨੂੰ ਪਤਾ ਨਹੀਂ ਸੀ, ਤੂੰ ਦੇਖਿਆ ਸੀ ਪਹਿਲਾਂ। ਉਹ ਬੋਟ ਬੰਨੀ ਹੋਈ ਆ ਨਾ। ਹੂੰ ਹਾਂ, ਲਾ ਦੇ। ਮੇਰੀ ਬੋਟ ਬੰਨ ਲੈਣੀ ਆਪਣੀ ਉਹਨੇ। ਉਹ ਦੇਖ,
पहले आप आओ बाबू।
ਅਸੀਂ ਮਾਲ ਰੋਡ ਵੱਲ ਘੁੰਮ ਰਹੇ ਹਾਂ ਤੇ ਇੱਕ ਤੁਹਾਨੂੰ ਬਹੁਤ ਹੀ ਸੁੰਦਰ ਡਾਂਸ ਦਿਖਾਲਦਾ ਮੈਂ ਤੁਹਾਨੂੰ। ਇੱਛਾ ਮਸੀ ਪੂਰੀ ਹੋਈ ਚਿਕਨ ਬਿਰਿਆਨੀ ਦੀ। ਕੱਲ ਦਾ ਲੱਗਿਆ ਸੀ ਨਾ ਮਗਰ ਚਿਕਨ ਬਿਰਿਆਨੀ ਸਵਾਦ ਲੱਗੀ ਤਾਂ ਹੂੰ? ਹਾਂ, ਤੇ ਹੋ ਗਿਆ ਆਪਣਾ ਸ਼ਾਮ ਦਾ ਟਾਈਮ। ਆਪਾਂ ਹੁਣ ਪੇਟ ਪੂਜਾ ਕਰਨ ਵੱਲ ਨੂੰ ਹੋ ਗਏ ਹੁਣ ਆਪਾਂ, ਕਿਉਂਕਿ ਟਾਈਮ। ਇਸ ਪਾਸੇ ਆਪਾਂ ਜਿੱਧਰੋਂ ਆਏ ਆ ਨਾ, ਉਹ ਉਧਰ ਆ ਮਾਰਕੀਟ, ਤਿੱਬਤੀ ਮਾਰਕੀਟ ਲੰਘ ਕੇ ਆਏ ਆ ਆਪਾਂ ਹੁਣ, ਜਿੱਧਰੋਂ ਆਪਾਂ ਦੇਖ ਰਹੇ ਸੀਗੇ ਉਹ ਡਾਂਸ। ਹੁਣ ਮਾਰਕੀਟ ਘੁੰਮਾਂਗੇ, ਫਿਰ ਥੋੜ੍ਹਾ ਘੁੰਮ ਕੇ ਫਿਰ ਆਪਾਂ ਜਾਵਾਂਗੇ ਹੋਟਲ ਵਾਪਸ।
कोई जब तुम्हारा हृदय तोड़ दे, तड़पता हुआ जब कोई छोड़ दे। अभी तुमको मेरी जरूरत नहीं, बहुत चाहने वाले मिल जाएंगे। अभी रूप का एक सागर हो तुम, कंवल जितने चाहो कि खिल जाएंगे। दर्पण तुम्हें जब डराने लगे, जवानी भी दामन छुड़ाने
ਛੁਡਾਨੇ ਲਗੇ।
तब।